ਕਿ ਔਰਤਾਂ ਬਾਬਾ ਬਾਲਕ ਨਾਥ ਜੀ ਨੂੰ ਰੋਟ ਨਹੀਂ ਚੜ੍ਹਾ ਸਕਦੀਆਂ। ਜਦ ਸਭ ਤੋਂ ਪਹਿਲਾ ਰੋਟ ਹੀ ਮਾਈ ਰਤਨੋ ਨੇ ਚੜ੍ਹਾਇਆ, ਜਦ ਪਹਿਲਾ ਭੋਗ ਹੀ ਔਰਤ ਨੇ ਲਗਾਇਆ, ਫਿਰ ਅਸੀਂ ਕਿੱਦਾਂ ਕਹਿ ਸਕਦੇ ਹਾਂ, ਕਿੱਦਾਂ ਅਸੀਂ ਰੋਕ ਸਕਦੇ ਹਾਂ ਕਿ ਔਰਤਾਂ ਬਾਬਾ ਜੀ ਨੂੰ ਰੋਟ ਦਾ ਭੋਗ ਨਹੀਂ ਲਗਾ ਸਕਦੀਆਂ? ਕਹਿੰਦੀ, ਫਿਰ ਇੱਕ ਗੱਲ ਦਾ ਜਵਾਬ ਦੇਈਂ, ਔਰਤਾਂ ਨੂੰ ਗੁਫਾ ਦੇ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਔਰਤਾਂ ਨੂੰ ਗੁਫਾ ਦੇ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਮੈਂ ਕਿਹਾ ਕਿ ਬਾਬੇ ਦੇ ਪੈਰਾਂ ਨੂੰ ਹੱਥ ਨਾ ਲਾ ਲੈਣ। ਕਹਿੰਦੀ, ਫਿਰ ਪੈਰਾਂ ਨੂੰ ਹੱਥ ਕਿਉਂ ਨਹੀਂ ਲਾਣ ਦਿੱਤਾ ਜਾਂਦਾ? ਮੈਂ ਕਿਹਾ, ਮਾਈ ਸੁਣ ਲੈ, ਬਾਬੇ ਨੇ ਔਰਤਾਂ ਨੂੰ ਰੁਤਬਾ ਬਹੁਤ ਵੱਡਾ ਦਿੱਤਾ, ਇੱਜ਼ਤ ਬਹੁਤ ਦਿੱਤੀ। ਕਹਿੰਦੀ, ਕਿਵੇਂ? ਬਾਬਾ ਜੀ ਨੇ ਸਿਰਫ ਔਰਤਾਂ ਨਾਲ ਤਿੰਨ ਹੀ ਰਿਸ਼ਤੇ ਬਣਾਏ, ਇੱਕ ਮਾਂ, ਇੱਕ ਭੈਣ ਤੇ ਇੱਕ ਧੀ। ਨਾ ਕਦੇ ਮਾਂ ਆਪਣੇ ਪੁੱਤ ਦੇ ਪੈਰਾਂ ਨੂੰ ਹੱਥ ਲਾਉਂਦੀ ਆ, ਨਾ ਕਦੇ ਭੈਣ ਆਪਣੇ ਭਾਈ ਦੇ ਪੈਰਾਂ ਨੂੰ ਹੱਥ ਲਾਉਂਦੀ ਆ, ਨਾ ਕਦੇ ਧੀ ਆਪਣੇ ਪਿਓ ਦੇ ਪੈਰਾਂ ਨੂੰ ਹੱਥ ਲਾਉਂਦੀ ਆ। ਬਾਬਾ ਜੀ ਇਸ ਕਰਕੇ ਔਰਤਾਂ ਤੋਂ ਪੈਰਾਂ ਨੂੰ ਹੱਥ ਨਹੀਂ ਲਾਉਂਦੇ, ਹੋਰ ਕੋਈ ਵੱਡਾ ਮਸਲਾ ਨਹੀਂ। ਤੇ ਜਿਹਨੂੰ ਜਿਹਨੂੰ ਪਤਾ ਲੱਗ ਗਿਆ ਕਿ ਅੱਜ ਤੋਂ ਬਾਅਦ ਔਰਤਾਂ ਬਾਬਾ ਜੀ ਨੂੰ ਰੋਟ ਚੜ੍ਹਾ ਸਕਦੀਆਂ, ਕਰਿਓ ਜ਼ਰਾ ਹੱਥ ਉੱਤੇ। ਕਿਉਂਕਿ ਪੁਰਾਣੇ ਵਹਿਮਾਂ 'ਚ ਹੀ ਨਾ ਰਹਿ ਜਿਓ, ਪੁਰਾਣੇ ਵਹਿਮਾਂ 'ਚ ਹੀ ਨਾ ਰਹਿ ਜਿਓ, ਵਹਿਮਾਂ ਤੋਂ ਬਾਹਰ ਨਿਕਲਿਓ। ਐਸੀ ਕਿਹੜੀ ਮਾਂ ਆ ਜਿਹੜੀ ਆਪਣੇ ਪੁੱਤ ਕੋਲ ਨਹੀਂ ਜਾ ਸਕਦੀ? ਐਸੀ ਕਿਹੜੀ ਭੈਣ ਆ ਜਿਹੜੀ ਆਪਣੇ ਭਾਈ ਕੋਲ ਨਹੀਂ ਜਾ ਸਕਦੀ? ਐਸੀ ਕਿਹੜੀ ਧੀ ਆ ਜਿਹੜੀ ਆਪਣੇ ਪਿਓ ਕੋਲ ਨਹੀਂ ਜਾ ਸਕਦੀ? ਔਰ ਸਭ ਤੋਂ ਵੱਡੀ ਗੱਲ, ਬਾਬਾ ਬਾਲਕ ਨਾਥ ਜੀ ਦਾ ਜਨਮ ਜ਼ਰੂਰ ਹੋਇਆ, ਪਰ ਕਦੇ ਵੀ ਮਰਨ ਨਹੀਂ ਹੋਇਆ। ਬਾਬਾ ਜੀ ਦਾ ਮਰਨ ਕਿਤੇ ਨਹੀਂ ਲਿਖਿਆ, ਜਨਮ ਹੀ ਹੋਇਆ ਔਰ ਅੱਜ ਵੀ ਬਾਬਾ ਜੀ ਸਾਡੇ ਵਿੱਚ ਆ। ਕਲਯੁਗ ਦਾ ਐਸਾ ਅਵਤਾਰ ਤੇ ਸ਼ਾਹ ਤਲਾਈਆਂ ਜਿਹੜਾ ਵੀ ਜਾਂਦਾ ਤੇ ਜੋਗੀ ਦਾ ਹੀ ਹੋ ਕੇ ਰਹਿ ਜਾਂਦਾ। ਜੋਗੀ ਇੰਨੀ ਕੁ ਕਿਰਪਾ।